ਅਕਾਲ ਜੀ ਸਾਰਿਆਂ ਨੂੰ। ਪਰਦੇਸਾਂ ਦੇ ਵਿੱਚ ਆਏ ਆ, ਪਰਦੇਸਾਂ ਦੇ ਵਿੱਚ ਜਿੱਥੇ ਅਸੀਂ ਵੱਡੇ ਵੱਡੇ ਕਾਰੋਬਾਰ ਕਰਦੇ ਆ, ਜਿੱਥੇ ਅਸੀਂ ਵੱਡੇ ਵੱਡੇ ਗੁਰਦੁਆਰਾ ਸਾਹਿਬ ਦੀਆਂ ਉਸਾਰੀਆਂ ਕੀਤੀਆਂ ਨੇ, ਜਿੱਥੇ ਨੌਜਵਾਨ ਬੜੇ ਹੀ ਚਾਵਾਂ ਅਤੇ ਮਨਾਰਿਆਂ ਦੇ ਨਾਲ ਆਣ ਕੇ ਮਿਹਨਤਾਂ ਕਰਦੇ ਨੇ, ਜਿੱਥੇ ਉਹ ਇਹਨਾਂ ਮਾਲਕਾਂ ਨੂੰ ਰੋਜੀ ਰੋਟੀ ਦਿੰਦੇ ਨੇ, ਉੱਥੇ ਉਹ ਆਪਣਾ ਢਿੱਡ ਭਰਨ ਦੇ ਲਈ, ਆਪਣੇ ਪਰਿਵਾਰਾਂ ਦੇ ਪਾਲਣ ਪੋਸ਼ਣ ਦੇ ਲਈ ਹਜ਼ਾਰਾਂ ਯੂਰੋ ਕਮਾ ਕੇ ਮਿਹਨਤਾਂ ਦੇ ਨਾਲ ਉਹ ਇੰਡੀਆ ਭੇਜਦੇ ਨੇ, ਜਿਨ੍ਹਾਂ ਦੇ ਨਾਲ ਜਿੱਥੇ ਉਹਨਾਂ ਦੇ ਪਰਿਵਾਰਾਂ ਦੀ ਆਰਥਿਕ ਮਦਦ ਹੁੰਦੀ ਹੈ, ਉੱਥੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਆਰਥਿਕ ਮਦਦ ਮਿਲਦੀ ਆ। ਕਹਿਣ ਦਾ ਭਾਵ ਕਿ ਇੱਕ ਆਇਆ ਹੋਇਆ ਬਾਹਰ ਵਿਦੇਸ਼ੀ ਜਿੱਥੇ ਇਹਨਾਂ ਲੋਕਾਂ ਦੇ ਲਈ ਵੱਡੇ ਵੱਡੇ ਕਾਰਜ ਕਰਦਾ ਵਾ, ਜਿੱਥੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ, ਉੱਥੇ NRI ਭਰਾਵਾਂ ਵੱਲੋਂ ਆਪਣੇ ਪਿੰਡਾਂ ਨੂੰ, ਆਪਣੇ ਸ਼ਹਿਰਾਂ ਨੂੰ ਸਹਿਯੋਗ ਦਿੱਤੇ ਜਾਂਦੇ ਨੇ। ਸੋ ਜੇ ਇੱਕ NRI ਦੀ ਜ਼ਿੰਦਗੀ ਤੇ ਝਾਤ ਮਾਰੀਏ ਤੇ ਉਹਦਾ ਸੰਘਰਸ਼ਾਂ ਭਰਿਆ ਜੀਵਨ ਹੁੰਦਾ ਵਾ, ਜਿਹਦੇ ਵਿੱਚ ਉਹ ਬਹੁਤ ਸਾਰੀਆਂ ਔਕੜਾਂ ਚੋਂ ਲੰਘਦਾ, ਪਰ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ, ਸਰਬੱਤ ਦਾ ਭਲਾ ਲੋਚਦਾ ਵਾ। ਪਰ ਵਿਦੇਸ਼ੀ ਧਰਤੀ ਦੇ ਉੱਤੇ ਕਈ ਵਾਰੀ ਅਜਿਹੀਆਂ ਅਣਹੋਣੀਆਂ ਹੋ ਜਾਂਦੀਆਂ ਨੇ, ਜਿਹਦੇ ਵਿੱਚ ਕਈ ਐਕਸੀਡੈਂਟ ਹੁੰਦੇ ਨੇ ਕਿ ਨੌਜਵਾਨਾਂ ਦੀਆਂ ਜਾਨਾਂ ਤੱਕ ਚਲੇ ਜਾਂਦੀਆਂ ਨੇ। ਜਦੋਂ ਅਜਿਹੇ ਹਾਲਾਤ ਬਣਦੇ ਨੇ ਤੇ ਇਹਨਾਂ ਵਿਅਕਤੀਆਂ ਨੂੰ ਬਾਂਹ ਫੜਨ ਵਾਲਾ ਕੋਈ ਨਹੀਂ ਇੱਥੇ ਆਉਂਦਾ। ਸੋ ਮੇਰੇ ਨਾਲ ਸੱਜੇ ਤੇ ਖੱਬੇ ਨੌਜਵਾਨ ਵੀਰ ਖੜੇ ਨੇ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਨੂੰ ਅਹਿਮੀਅਤ ਦਿੰਦਿਆਂ ਹੋਇਆਂ ਇੱਕ ਵੱਡਾ ਉਪਰਾਲਾ ਕੀਤਾ। ਮੇਰੇ ਪਿੱਛੇ ਬੋਰਡ ਲੱਗਾ ਵਾ, ਹੈਲਪਿੰਗ ਹੈਂਡਸ। ਸੋ ਜਿਹੜੀ ਵੀ ਕੋਈ ਅਣਹਾਈ ਮੌਤ ਹੋ ਜਾਂਦੀ ਹੈ ਇਹਨਾਂ ਦੇ ਵਿਦੇਸ਼ਾਂ ਦੇ ਵਿੱਚ, ਉਹਨਾਂ ਦੀਆਂ ਡੈੱਡ ਬੋਡੀਆਂ ਨੂੰ ਦੇਸ਼ ਭੇਜਣ ਦੇ ਲਈ ਇਹਨਾਂ ਨੌਜਵਾਨਾਂ ਵੱਲੋਂ ਯੋਗ ਉਪਰਾਲਾ ਕੀਤਾ ਗਿਆ ਵਾ। ਸੋ ਇਹ ਮਨੁੱਖਤਾ ਦੀ ਸੇਵਾ ਦੇ ਨਾਲ, ਮਨੁੱਖਤਾ ਦੀ ਭਲਾਈ ਦੇ ਨਾਲ ਜੁੜਿਆ ਹੋਇਆ ਕਾਰਜ ਆ। ਸੋ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਆ, ਆਓ ਇਹਨਾਂ ਕੋਲੋਂ ਆਪਾਂ ਜਾਣਦੇ ਆ ਕਿ ਹੈਲਪਿੰਗ ਹੈਂਡਸ ਜਿਹੜੀ ਸੰਸਥਾ ਵਾ, ਉਹਦੇ ਕਿੰਨੇ ਕੁ ਮੈਂਬਰ ਹੁਣ ਜੁੜ ਚੁੱਕੇ ਆ, ਜਾਂ ਇਹ ਕੀ ਕੀ ਕਾਰਜ ਕਰਦੇ ਨੇ, ਜਾਂ ਡੈੱਡ ਬੋਡੀਆਂ ਭੇਜਦੇ ਨੇ, ਜਾਂ ਉਹਨਾਂ ਦੀ ਵੀ ਹੈਲਪ ਕਰਦੇ ਨੇ ਜਿਨ੍ਹਾਂ ਦੇ ਕੰਮਕਾਰ ਤੇ ਕੋਈ ਸੱਟ ਪੇਟ ਲੱਗਦੀ ਆ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਮੇਰੇ ਤੋਂ ਪਹਿਲਾਂ ਮੇਰੇ ਛੋਟੇ ਵੀਰ ਨੇ ਵਿਸਥਾਰ ਸਹਿਤ ਦੱਸ ਦਿੱਤਾ ਹੈ। ਚੰਦ ਮਿੰਟਾਂ ਦੀ ਝਾਤ ਪਾਉਣੀ ਹੈ ਕਿ ਜਿੱਦਾਂ ਕੋਈ ਵੀ ਨੌਜਵਾਨ ਵੀਰ ਜਾਂ ਕੋਈ ਵੀ ਬਜ਼ੁਰਗ ਇੱਥੇ ਆਇਆ, ਹਾਦਸਾ ਗ੍ਰਸਤ ਹੋ ਜਾਂਦਾ ਤੇ ਕੋਈ ਉਹਦੀ ਕੋਈ ਬਾਂਹ ਨਹੀਂ ਫੜਦਾ ਤੇ ਪਿੱਛੇ ਵੀ ਆਰਥਿਕ ਸਥਿਤੀ ਬਹੁਤੀ ਵਧੀਆ ਨਹੀਂ ਹੁੰਦੀ। ਇਸ ਉਪਰਾਲੇ ਨੂੰ ਮੁੱਖ ਰੱਖਦੇ ਹੋਏ ਸਾਡੀ ਸੰਸਥਾ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਮਨੁੱਖਤਾ ਦੀ ਸੇਵਾ ਵਾਸਤੇ। ਭਾਵ ਇੱਥੇ ਕਿਸੇ ਪ੍ਰਾਣੀ ਦੇ ਸੱਟ ਲੱਗ ਜਾਂਦੀ ਹੈ, ਉਹਦੇ ਇਲਾਜ ਵਾਸਤੇ ਮਾਇਆ ਇਕੱਤਰ ਕਰਨੀ ਹੁੰਦੀ ਹੈ, ਇਹ ਸੰਸਥਾ ਉਹ ਕਾਰਜ ਕਰਦੀ ਹੈ। ਉਸ ਤੋਂ ਉਪਰੰਤ ਜੇ ਕਿਸੇ ਦਾ ਇੱਥੇ ਸੰਸਕਾਰ ਕਰਨਾ ਹੁੰਦਾ ਹੈ, ਇਹ ਸੰਸਥਾ ਸਾਡੀ ਉਹਨਾਂ ਵਾਸਤੇ ਮਾਇਆ ਇਕੱਤਰ ਕਰਦੀ ਹੈ। ਉਸ ਤੋਂ ਉਪਰੰਤ ਜੇ ਕਿਸੇ ਦੀ ਡੈੱਡ ਬੋਡੀ ਭਾਵ ਮ੍ਰਿਤਕ ਸਰੀਰ ਪੰਜਾਬ ਦੀ ਧਰਤੀ ਤੇ ਪਹੁੰਚਾਉਣਾ ਹੁੰਦਾ ਹੈ, ਸਾਡੀ ਇਹ ਸੰਸਥਾ ਉਹਨਾਂ ਵਾਸਤੇ ਕਾਰਜ ਕਰਦੀ ਹੈ। ਸੋ ਹੱਥ ਬੰਨ੍ਹ ਕੇ ਸਾਰੀ ਮਨੁੱਖਤਾ ਨੂੰ ਅਤੀ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, ਵੀਰੋ, ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈਆਂ ਨੂੰ ਸਫਲਾ ਕਰਦੇ ਹੋਏ, ਦੇਖੋ, ਆਪਣੇ ਲਈ ਤੇ ਆਪਣੇ ਪਰਿਵਾਰ ਲਈ ਸਾਰੀ ਦੁਨੀਆ ਕਰਦੀ ਏ, ਕਿਸੇ ਲਈ ਕਰਨਾ ਬਹੁਤ ਔਖਾ ਹੈ। ਪਰ ਜਿੰਨੇ ਵੀ ਇੱਥੇ ਆਏ, ਆਪਾਂ ਕਿਸੇ ਵਿੱਚ ਨਹੀਂ ਆਉਂਦੇ, ਆਪਾਂ ਪੰਜਾਬ ਦੀ ਧਰਤੀਓਂ ਸਾਰੇ ਆਪਾਂ ਭਾਈ ਆ, ਪੰਜਾਬੀ ਆ। ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕੀਤੀ ਜਾਂਦੀ ਹੈ, ਜਿੱਥੇ ਜਿੱਥੇ ਦਾਸ ਦੀ ਆਵਾਜ਼ ਪਹੁੰਚਦੀ ਹੋਵੇ, ਇਸ ਮੈਂਬਰਸ਼ਿਪ ਨਾਲ ਜੁੜੋ ਤੇ ਆਪਣੀ ਸੇਵਾ ਜਿਹੜੀ ਕਿਰਤ ਕਮਾਈ ਨੂੰ ਸਫਲਾ ਕਰੋ। ਮੈਂਬਰਸ਼ਿਪ ਮਹੀਨੇ ਦੀ ਕੇਵਲ 10 ਯੂਰੋ ਹੈ। ਗੁਰੂ ਕੀ ਸੰਗਤ, ਜੇ ਇੱਕ ਦਿਨ ਦਾ ਗਿਣੀਏ ਤੇ ਮੇਰੇ ਹਿਸਾਬ ਨਾਲ 30 ਕੁ ਪੈਸੇ ਬਣਨਗੇ, ਕਿਉਂ ਇਦਾਂ ਹੀ ਆ ਨਾ ਜੀ?
ਜੀ, ਬਿਲਕੁਲ।
ਇੱਕ ਦਿਨ ਦਾ ਗਿਣੀਏ ਤੇ 30 ਪੈਸੇ ਬਣਦੇ ਆ। 30 ਪੈਸੇ ਕੋਈ ਜ਼ਿਆਦਾ ਨਹੀਂ ਹੈਗੇ। ਗੁਰੂ ਕੀ ਸੰਗਤ, ਵੱਧ ਤੋਂ ਵੱਧ ਜੇ ਰੋਜ਼ਾਨਾ ਆਪਾਂ 30 ਪੈਸੇ ਕੱਢੀਏ ਤੇ ਬਹੁਤ ਵੱਡੇ ਪੱਧਰ ਤੇ ਆਪਾਂ ਆਪਣੇ ਭਰਾਵਾਂ ਦੀ ਮਦਦ ਕਰ ਸਕਾਂਗੇ, ਜਿਹੜੀ ਬਹੁਤ ਜ਼ਰੂਰੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਸਾਰੇ ਵੀਰਾਂ ਨੂੰ ਕਿ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਵੱਧ ਤੋਂ ਵੱਧ ਮੈਂਬਰਸ਼ਿਪ ਲਵੋ ਜੀ ਤੇ ਆਪਣਾ ਤੇ ਆਪਣੇ ਪਰਿਵਾਰਾਂ ਦੇ ਭਲਾ ਵਾਸਤੇ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰੋ ਤੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦੱਸੇ ਮੁਤਾਬਕ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੰਸਾਰ ਚ ਆ ਕੇ ਸੇਵਾ ਕਰ ਤੇ ਤੈਨੂੰ ਦਰਗਾਹ 'ਚ ਢੋਈ ਮਿਲੇਗੀ ਜੀ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਹੈਲਪਿੰਗ ਹੈਂਡਸ ਸੰਸਥਾ ਦਾ ਨਾਮ ਆ, ਸੋ ਵੀਰ ਜੁੜੇ ਨੇ ਇਹਨਾਂ ਦੇ ਨਾਲ, ਕਿਉਂਕਿ ਅੱਜ ਕੱਲ ਸੇਵਾ ਜਿਹੜੀ ਆ ਲੋਕ ਕਰਦੇ ਵੀ ਬਹੁਤ ਆ, ਸੇਵਾ ਦੇ ਵਿੱਚ ਸਹਿਯੋਗ ਵੀ ਪਾਉਂਦੇ ਆ, ਪਰ ਅੱਜ ਲੋਕਾਂ ਦੇ ਮਾਈਂਡ ਇਹ ਹੋ ਗਿਆ ਕਿ ਸਾਨੂੰ ਸੰਸਥਾ ਦੇ ਬਾਰੇ ਪੂਰੀ ਜਾਣਕਾਰੀ ਹੋਵੇ ਜਿਹਦੀ ਅਸੀਂ ਹੈਲਪ ਕਰ ਰਹੇ ਆ। ਖਾਲਸਾ ਜੀ, ਕਿੰਨੇ ਕੁ ਮੈਂਬਰ ਜਿਹੜੇ ਇੱਕ ਸੰਸਥਾ ਦੇ ਨਾਲ ਜੁੜ ਚੁੱਕੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ ਜੀ। ਗਰੁੱਪ ਨਾਲ ਜੁੜੇ ਵੀਰ 200 ਵੀਰ ਜੁੜ ਚੁੱਕਾ ਆ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਇਸ ਤਰ੍ਹਾਂ ਹੀ ਇਹ ਗਰੁੱਪ ਨੂੰ ਆਪਾਂ ਕਾਮਯਾਬੀ ਨਾਲ ਲਿਆਈਏ ਤੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਤੇ ਵੱਧ ਤੋਂ ਵੱਧ ਜੁੜੀਏ ਤੇ ਆਪਾਂ ਦਸਾਂ ਨੋਹਾਂ ਕਿਰਤ ਕਮਾਈਆਂ ਚੋਂ ਆਪਾਂ ਕਮਾਈਆਂ ਚੋਂ ਸਫਲਾ ਕਰੀਏ ਜੀ।
ਸਫਲਾ ਕਰੀਏ।
ਸੋ ਇਹਨਾਂ ਦਾ ਕਹਿਣਾ ਕਿ ਜਿਹੜੀ ਆਪਣੀ ਕਮਾਈ ਆ, ਜਿਹੜੀ ਮਿਹਨਤ ਦੇ ਨਾਲ ਤੁਸੀਂ ਕਮਾਈ ਕੀਤੀ ਆ, ਉਹਨੂੰ ਸਫਲਾ ਬਣਾਉਣ ਦੇ ਲਈ, ਕਿਉਂਕਿ ਪਹਿਲੀ ਪਾਤਸ਼ਾਹੀ ਨੇ ਸਾਨੂੰ ਸੁਨੇਹਾ ਦਿੱਤਾ ਸੀ ਦਸਵੰਧ ਦਾ, ਤੇ ਉਹਨਾਂ ਨੇ ਇਹ ਵੀ ਆਖਿਆ ਸੀ ਕਿ ਦਸਵੰਧ ਜਿਹੜਾ ਕਿਸੇ ਲੋੜਵੰਦ ਦੇ ਲਈ ਕੱਢਣਾ ਚਾਹੀਦਾ ਵਾ।
ਵਾਹਿਗੁਰੂ ਜੀ ਕਾ
ਸੋ ਇਸ ਤੋਂ ਵੱਡੀ ਲੋੜ ਕੋਈ ਹੋ ਨਹੀਂ ਸਕਦੀ ਕਿ ਇੱਕ ਕਿਸੇ ਦਾ ਧੀ ਪੁੱਤ ਵਿਦੇਸ਼ ਦੇ ਵਿੱਚ ਕਮਾਈ ਕਰਨ ਆਇਆ ਹੋਵੇ ਤੇ ਉਹਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਆ। ਬਹੁਤ ਸਾਰੇ ਕੇਸਾਂ ਦੇ ਵਿੱਚ ਵੇਖਿਆ ਕਿ ਫਿਰ ਜਦੋਂ ਬੰਦਾ ਦੁਨੀਆ ਤੇ ਚਲੇ ਜਾਂਦਾ, ਉਹਦੀ ਸਾਰ ਲੈਣ ਵਾਲਾ ਕੋਈ ਨਹੀਂ ਰਹਿ ਜਾਂਦਾ। ਸੋ ਵੀਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ। ਖਾਲਸਾ ਜੀ, ਕਦੋਂ ਕੁ ਇਹ ਸੰਸਥਾ ਜਿਹੜੀ ਆ ਹੋਂਦ ਚ ਆਈ ਆ?
ਇਹਨੂੰ ਘੱਟੋ ਘੱਟ 6 ਕੁ ਮਹੀਨੇ, 5 ਮਹੀਨੇ ਚੱਲਦੀ ਨੂੰ ਹੋਈ ਆ।
ਸੋ ਜਿਹੜੀ ਤੁਸੀਂ ਇੱਕ ਮੈਂਬਰਸ਼ਿਪ ਦੀ ਗੱਲ ਕੀਤੀ ਆ, ਤੁਸੀਂ ਕਹਿੰਦੇ ਕਿ ਮੈਂਬਰ ਬਣੋ, ਉਹਦੇ ਲਈ ਤੁਸੀਂ ਕੋਈ ਕਾਰਡ ਬਣਾ ਕੇ ਦਿੰਦੇ ਹੋ, ਕੋਈ ਅਥਾਰਟੀ ਲੈਟਰ ਬਣਾ ਕੇ ਦਿੰਦੇ ਆ, ਜਾਂ ਕੋਈ ਵੀ ਆ ਕੇ ਮੈਂਬਰ ਬਣ ਸਕਦਾ?
ਹਾਂਜੀ, ਇਹ ਜਿਹੜਾ ਵੀਰ ਮਰਜ਼ੀ, ਜਿਹੜਾ ਮਰਜ਼ੀ ਮੈਂਬਰ ਬਣ ਸਕਦਾ। ਉਹ ਹਾਲੇ ਸਰਕਾਰੀ ਰੂਪ 'ਚ ਹਾਲੇ ਆਉਣ ਡਿਆ, ਹਾਲੇ ਚੱਲਿਆ ਨਹੀਂ ਸਰਕਾਰੀ ਰੂਪ 'ਚ, ਹਾਲੇ ਇਸ ਤਰ੍ਹਾਂ ਹੀ ਚੱਲਣ ਡਿਆ। ਪੇਪਰ ਦਿੱਤੇ ਵਕੀਲਾਂ ਨੂੰ, ਉਹ ਹਾਲੇ ਟਾਈਮ ਲੱਗਣਾ ਥੋੜ੍ਹਾ ਕੁ ਚਿਰ।
ਇੱਧਰ ਦਿਓ ਮਾੜਾ ਜਿਹਾ ਮਾਈਕ।
ਸੋ ਮੈਂ ਇੱਕ ਗੱਲ ਹੋਰ ਕਰਦਾ ਜਾਵਾਂ ਕਿ ਕਈ ਵਾਰੀ ਜਦੋਂ ਆਪਾਂ ਸ਼ੁਰੂਆਤ ਕਰਦੇ ਆ, ਸੰਗਤ ਦਾ ਸਹਿਯੋਗ ਮਿਲ ਰਿਹਾ, ਜਾਂ ਜਿਹੜੇ 6 ਮਹੀਨੇ ਆ ਇਹਨਾਂ ਦੇ ਵਿੱਚ ਆਪਾਂ ਕਿੰਨੀਆਂ ਡੈੱਡ ਬੋਡੀਆਂ ਹੁਣ ਤੱਕ ਇੰਡੀਆ ਭੇਜੀਆਂ?
ਬੇਨਤੀ ਇਹ ਕੀਤੀ ਜਾਂਦੀ, ਜਿੱਦਾਂ ਭਾਈ ਸਾਹਿਬ ਜੀ ਬਹੁਤ ਸੁਚੱਜੇ ਤਰੀਕੇ ਨਾਲ ਸਵਾਲ ਪੁੱਛਦੇ, ਮੈਂ ਇਹਨਾਂ ਸਾਰਿਆਂ ਸਵਾਲਾਂ ਦਾ ਇੱਕੋ ਜਵਾਬ ਦੇਣਾ ਚਾਹੁੰਦਾ। ਜਿਹੜੀ ਇਹ ਸੰਸਥਾ, ਦੇਖੋ ਸੰਸਥਾ ਬਣੀਆਂ ਹੋਣਗੀਆਂ, ਜਿੱਦਾਂ ਇਹਨਾਂ ਨੇ ਦੱਸਿਆ ਵੀ ਹਰ ਇੱਕ ਸੰਸਥਾ ਚੋਂ ਮੈਂਬਰ ਬਣਨ ਤੋਂ ਪਹਿਲਾਂ ਜਾਂ ਮਾਇਆ ਪਾਉਣ ਤੋਂ ਪਹਿਲਾਂ ਉਹਨੂੰ ਨਿਖਾਰਨਾ ਜ਼ਰੂਰੀ ਹੁੰਦਾ, ਪਰ ਇਹ ਸੰਸਥਾ ਗੁਰੂ ਕੀ ਸੰਗਤ ਹੈ ਜਿਹਦੇ ਨਾਲ ਕੋਈ ਧੋਖਾ ਧੜੀ ਵਾਲਾ, ਮੰਨ ਲਓ ਕਿਸੇ ਦਾ ਦਿੱਤਾ ਰੁਪਈਆ ਨੇਫਲ ਨਹੀਂ ਜਾ ਸਕਦਾ, ਕਿਉਂਕਿ ਨਾ ਹੀ ਇੱਦਾਂ ਦਾ ਇਸ ਨਾਂ 'ਤੇ ਕੋਈ ਇੱਦਾਂ ਦਾ ਮੈਨੂੰ ਨਹੀਂ ਲੱਗਦਾ ਕੋਈ ਪ੍ਰਾਣੀ ਹੋਏਗਾ ਜਿਹੜਾ ਆਪਣੇ ਫਾਇਦੇ ਲਈ ਮਾਇਆ ਇਕੱਠੀ ਕਰਕੇ ਤੇ ਅੱਗੇ ਨਾ ਪਹੁੰਚਾਉਂਦਾ ਹੋਵੇ। ਸੋ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ, ਸਾਡੀ ਜਿਹੜੀ ਸੰਸਥਾ ਉਹ ਵੱਧ ਤੋਂ ਵੱਧ ਹਜੇ ਮੈਂਬਰ ਇਕੱਤਰ ਕਰਦੀ ਪਈ ਹੈ ਤੇ ਵੱਧ ਤੋਂ ਵੱਧ ਭਲੇ ਦੇ ਕਾਰਜ, ਭਾਵ ਕਹਿਣ ਤੋਂ ਹਜੇ ਸੰਪੂਰਨਤਾ ਨਹੀਂ ਸਾਡੀ ਹੋਈ, ਤੇ ਸੰਪੂਰਨਤਾ ਜਦੋਂ ਹੋ ਗਈ ਸਾਡੀ ਤੇ ਫਿਰ ਸਾਰੇ ਪਾਸੇ ਸਾਰੇ ਮਹਾਰਾਜ ਕਿਰਪਾ ਕਰਨਗੇ ਤੇ ਸਾਡੀਆਂ ਕਾਮਯਾਬੀਆਂ ਜ਼ਰੂਰ ਹੋਣਗੀਆਂ।
ਜੀ। ਇੱਕ ਛੋਟਾ ਜਿਹਾ ਸਵਾਲ ਹੋਰ, ਜਦੋਂ ਸੰਗਤ ਇਹ ਵੀਡੀਓ ਦੇਖੇਗੀ ਉਹਨਾਂ ਦੇ ਮਨਾਂ 'ਚ ਵੀ ਇਹ ਗੱਲ ਆਏਗੀ, ਕਿਉਂਕਿ ਬਹੁਤ ਸਾਰੇ ਪੰਜਾਬੀ ਇਸ ਧਰਤੀ ਤੇ ਆ ਕੇ ਵਸ ਗਏ।
ਜੀ
ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਕਿ ਜਦੋਂ ਅਣਹੋਣੀ ਹੋ ਜਾਂਦੀ ਆ ਉਦੋਂ ਬਹੁਤੇ ਜਿਹੜੇ ਲੋਕ ਆ ਉਹ ਬਾਂਹ ਨਹੀਂ ਫੜਦੇ ਕਿਸੇ ਦੀ।
ਜੀ ਜੀ
ਇਹ ਸੰਸਥਾ ਸਿਰਫ ਸਿਰਫ ਫੁੰਦੀ ਸ਼ਹਿਰ 'ਚ ਹੀ ਕੰਮ ਕਰ ਰਹੀ ਆ ਜਾਂ ਤੁਸੀਂ, ਕਿਉਂਕਿ ਜਿੱਥੇ ਨਾ ਸੰਸਥਾਵਾਂ ਚਲਾਉਣ ਵਾਲੇ ਆ ਉੱਥੇ ਸੰਸਥਾਵਾਂ ਦੇ ਨਾਲ ਜੁੜਨ ਦੇ ਚਾਹਵਾਨ ਵੀ ਬਹੁਤ ਆ, ਉਹ ਕੋਈ ਪਲੇਟਫਾਰਮ ਲੱਭਦੇ ਆ ਕਿ ਸਾਨੂੰ ਕੋਈ ਸੇਵਾ ਦਾ ਮੌਕਾ ਮਿਲੇ। ਤੁਸੀਂ ਇਟਲੀ ਦੇ ਹੋਰਨਾਂ ਸ਼ਹਿਰਾਂ ਦੇ ਵਿੱਚ ਵੀ ਇਹਦੀ ਸਥਾਪਨਾ ਕਰੋਗੇ?
ਜੀ ਜੀ ਬਿਲਕੁਲ ਅਸੀਂ ਸਥਾਪਨਾ ਕਰਾਂਗੇ, ਸਾਨੂੰ ਵੱਧ ਤੋਂ ਵੱਧ ਜਿੱਦਾਂ ਦਾ ਸਹਿਯੋਗ ਮਿਲ ਗਿਆ। ਨਾਲੇ ਇਹ ਜਾਣਕਾਰੀ ਦੱਸਣੀ ਇੱਥੇ ਬੜੀ ਜ਼ਰੂਰੀ ਹੋਏਗੀ, ਅਸੀਂ ਕੇਵਲ ਫੋਂਦੀ ਵਾਸਤੇ ਨਹੀਂ ਕਾਰਜ ਕਰਨੇ ਪਏ। ਜਿੱਥੋਂ ਵੀ ਸਾਨੂੰ ਸੁਨੇਹਾ ਆਉਂਦਾ, ਜਿੱਥੇ ਵੀ ਸਾਨੂੰ ਕੋਈ ਪਤਾ ਲੱਗਦਾ ਵੀ ਇਹ ਸੱਜਣ ਨੂੰ ਇਲਾਜ ਦੀ ਲੋੜ ਆ ਜਾਂ ਇਹਦੀ ਡੈੱਡ ਬੋਡੀ ਦੀ ਲੋੜ ਆ ਜਾਂ ਇਹਨੂੰ ਬਾਹਰ ਭੇਜ, ਉੱਧਰ ਪੰਜਾਬ ਭੇਜਣ ਦੀ ਲੋੜ ਆ, ਇਹ ਜ਼ਰੂਰੀ ਨਹੀਂ ਫੋਂਦੀ ਦਾ ਵਸਨੀਕ ਹੋਵੇ, ਉਹ ਆਲੇ ਦੁਆਲੇ ਕਿਤੇ ਵੀ ਪਾਸੇ ਦਾ ਵਸਨੀਕ ਹੋਵੇ, ਜਦੋਂ ਸਾਨੂੰ ਪਤਾ ਲੱਗਦਾ, ਅਸੀਂ ਪੁਰ ਜੋਰ ਜਿੰਨੇ ਵੀ ਮੈਂਬਰ ਆ ਵੱਧ ਤੋਂ ਵੱਧ ਅਸੀਂ, ਜੇ ਸਾਡੇ ਕੋਲੋਂ ਨਹੀਂ ਨਾ ਪੂਰਾ ਹੁੰਦਾ ਜੀ, ਅਸੀਂ ਸੰਗਤ ਨੂੰ ਵੀ ਅਪੀਲ ਕਰਦੇ ਆ ਤੇ ਆਪਣੇ ਕੋਲ ਜਿੰਨਾ ਵੀ ਹੁੰਦਾ ਵੱਧ ਤੋਂ ਵੱਧ ਅਸੀਂ ਸੰਪੂਰਨ ਕਰਕੇ ਉਹ ਕਾਰਜ ਅਸੀਂ ਨਿਪੇਰੇ ਜਾਣਦੇ। ਇਹ ਇਕੱਲਾ ਫੋਂਦੀ ਵਾਸਤੇ ਨਹੀਂਗਾ, ਜਿੱਥੇ ਤੱਕ ਸਾਨੂੰ ਸੁਨੇਹਾ ਪਹੁੰਚਦਾ ਹਜੇ ਤੱਕ ਆਲੇ ਦੁਆਲੇ ਆ, ਤੇ ਇਹਨੂੰ ਜਿੱਦਾਂ ਵੀ ਸਤਿਗੁਰ ਨੇ ਚਾਹਿਆ ਅਸੀਂ ਵੱਡੇ ਪੱਧਰ ਤੇ ਵੀ ਕਾਮਯਾਬ ਕਰਾਂਗੇ ਜੀ।
ਸੋ ਵੀਰੋ, ਇਹ ਸਰਬੱਤ ਦੇ ਭਲੇ ਦੇ ਲਈ ਇੱਕ ਸੰਸਥਾ ਹੋਂਦ ਵਿੱਚ ਆਈ ਆ। ਤੁਸੀਂ ਵੀ ਜੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਾ ਬਣਾਉਣਾ ਚਾਹੁੰਦੇ ਹੋ, ਕਿਸੇ ਚੰਗੀ ਸੰਸਥਾ ਦੇ ਨਾਲ ਜੁੜਨਾ ਚਾਹੁੰਦੇ ਹੋ, ਤੇ ਅਸੀਂ ਆਪਣਾ ਥੱਲੇ ਇਹਨਾਂ ਵੀਰਾਂ ਦੇ ਨੰਬਰ ਵੀ ਚਲਾਵਾਂਗੇ। ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰਕੇ ਪੂਰੀ ਇਟਲੀ ਦੇ ਵਿੱਚੋਂ ਕਿਤੇ ਵੀ ਮੈਂਬਰ ਬਣ ਸਕਦੇ ਹੋ। ਫਿਰ ਤੁਹਾਨੂੰ ਉਸੇ ਉਸੇ ਤਰੀਕੇ ਦੇ ਨਾਲ ਇਹਨਾਂ ਵੀਰਾਂ ਵੱਲੋਂ ਡਿਊਟੀਆਂ ਦੇ ਦਿੱਤੀਆਂ ਜਾਣਗੀਆਂ, ਕਿਉਂਕਿ ਇਹਨਾਂ ਦਾ ਜਿਹੜਾ ਮੇਨ ਮਕਸਦ ਆ ਉਹ ਆ ਭਲਾਈ ਦੇ ਕਾਰਜ।
ਮਾਨਵਤਾ ਦੀ ਭਲਾਈ।
ਸੋ ਮਾਨਵਤਾ ਦੀ ਭਲਾਈ ਦੇ ਵਾਸਤੇ ਇਹਨਾਂ ਨੇ ਜਿਹੜੀ ਇਹ ਸੰਸਥਾ ਹੋਂਦ ਵਿੱਚ ਲਿਆਂਦੀ ਆ। ਸੋ ਅਜਿਹੀਆਂ ਸੰਸਥਾਵਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਕਿਉਂਕਿ ਜਦੋਂ ਇਨਸਾਨ ਦੁਨੀਆ ਤੋਂ ਚਲੇ ਜਾਂਦਾ ਤੇ ਉਹਦੇ ਅੱਗੇ ਪਿੱਛੇ ਵਾਲੇ ਬਹੁਤ ਤੰਗ ਹੁੰਦੇ ਨੇ, ਮਾਪੇ ਜਿਹੜੇ ਉਹ ਤੰਗ ਹੁੰਦੇ ਨੇ। ਇੱਥੇ ਕੋਈ ਸਹਾਰਾ ਨਾ ਹੋਣ ਦੀ ਸੂਰਤ ਦੇ ਵਿੱਚ ਇਹ ਜਿਹੜੀਆਂ ਸੰਸਥਾਵਾਂ ਵਾ, ਜਿਹੜੇ ਗੁਰੂ ਦੇ ਪਿਆਰੇ ਆ, ਇਹ ਅਜਿਹੇ ਵੀਰਾਂ ਦੀਆਂ ਬਾਹਾਂ ਫੜਨਗੇ। ਸੋ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ। ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।